ਸਤਿ ਸ਼੍ਰੀ ਅਕਾਲ ਜੀ, ਮੈਂ ਕੁਲਦੀਪ ਦਲੇਰ। ਇਸ ਸਮੇਂ ਅਸੀਂ ਖੜ੍ਹੇ ਹਾਂ ਮੁੱਲਾਂਪੁਰ ਡਿਵੀਜ਼ਨ ਨੰਬਰ 2 ਦੇ ਵਿੱਚ, ਜਿੱਥੇ ਐਸਪੀ ਮੋਹਿਤ ਅਗਰਵਾਲ ਜੀ ਵੱਲੋਂ ਇੱਕ ਪ੍ਰੈਸ ਕਾਨਫਰੰਸ ਰੱਖੀ ਗਈ, ਜਿਸ ਦੇ ਕੀ ਕੀ ਜਾਣਕਾਰੀ ਨਸ਼ਾ ਤਸਕਰਾਂ ਬਾਰੇ ਦਿੱਤੀ ਹੈ। ਇਸ ਪੂਰੀ ਜਿਹੜੀ ਪਰ ਪ੍ਰੈਸ ਕਾਨਫਰੰਸ ਹੈ, ਉਸ ਦੇ ਬਾਰੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਰਿਹਾ। ਤੁਸੀਂ ਬਣੇ ਰਹੋ ਸਾਡੇ ਨਾਲ। ਧੰਨਵਾਦ।
ਗਈ ਹੈ, ਜਿਸ ਤਰੀਕੇ ਨਾਲ ਪੰਜਾਬ ਸਰਕਾਰ ਨਸ਼ਿਆਂ ਵਿਰੁੱਧ ਜਿਹੜਾ ਛੇੜਿਆ ਹੋਇਆ, ਤਾਂ ਕੀ ਰਿਕਵਰੀ ਹੋਈ?
ਇਹ 'ਚ ਹੈ ਜੀ, ਸਾਡੇ ਵੱਲੋਂ ਨਾ ਲਗਾਤਾਰ ਜੋ ਹੈ ਇਹਦੇ ਤੇ ਪੰਜਾਬ ਸਰਕਾਰ ਵੱਲੋਂ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਛੇੜਿਆ ਹੋਇਆ, ਉਹਦੇ ਤੇ ਜਿਸ ਤਰ੍ਹਾਂ ਸੀਐਮ ਸਾਹਿਬ ਦੀਆਂ, ਡੀਜੀਪੀ ਸਾਹਿਬ ਦੀਆਂ ਤੇ ਮਾਨਯੋਗ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਨੇ, ਉਹ ਤੇ ਕਾਰਵਾਈ ਕਰਦੇ ਹੋਏ ਲਗਾਤਾਰ ਜਿਹੜੀ ਮੁੱਲਾਂਪੁਰ ਸਬ ਡਿਵੀਜ਼ਨ ਵੱਲੋਂ ਰਿਕਵਰੀਜ਼ ਵੀ ਕੀਤੀਆਂ ਜਾ ਰਹੀਆਂ ਨੇ, ਪ੍ਰਾਪਰਟੀਆਂ ਵੀ ਜਿਹੜੀਆਂ ਹੈਗੀਆਂ ਨੇ ਇਹਨਾਂ ਦੀਆਂ ਫੋਰਫੀਚਰ ਉਹਨਾਂ ਦਾ ਕੀਤਾ ਗਿਆ ਤੇ ਇਸੇ ਤਰੀਕੇ ਦੇ ਨਾਲ ਜਿਹੜੇ ਕਿ ਇੱਕ ਡਿਮੋਲੀਸ਼ਨ ਐਕਸਰਸਾਈਜ਼ ਵੀ ਜਿਹੜੀ ਹੈ ਸਦਰ ਕੁਰਾਲੀ ਦੇ ਏਰੀਏ 'ਚ ਕੀਤੀ ਗਈ ਸੀਗੀ। ਹੁਣ ਤੱਕ ਸਾਡੇ ਵੱਲੋਂ ਜਿਹੜੀਆਂ ਹੈਗੀਆਂ ਨੇ ਮਤਲਬ 60 ਤੋਂ ਉੱਤੇ ਦੇ ਕਰੀਬ ਐਫਆਈਆਰ ਅਸੀਂ ਦਰਜ ਕਰ ਚੁੱਕੇ ਹਾਂ ਇਸ ਮੁਹਿੰਮ ਦੇ ਤਹਿਤ। ਆ ਪਿਛਲੇ ਹਫਤੇ ਦੀ ਜੇ ਮੈਂ ਗੱਲ ਕਹਾਂ ਤੁਹਾਨੂੰ, ਅਸੀਂ ਤਿੰਨ ਚਾਰ ਐਫਆਈਆਰ ਜਿਹੜੀਆਂ ਲੌਜ ਕੀਤੀਆਂ ਨੇ ਜੀ। ਇਹਦੇ ਵਿੱਚੋਂ ਤਿੰਨ ਐਫਆਈਆਰ ਤਾਂ ਕੱਲੀਆਂ ਸਿਟੀ ਕੁਰਾਲੀ ਦੇ ਵਿੱਚ ਨੇ, ਜਿਹਦੇ 'ਚ ਰਿਕਵਰੀ ਹੈ। ਉਸ ਤੋਂ ਬਿਨਾਂ ਉਹ ਬਹੁਤ ਐਫਆਈਆਰ ਨੇ ਸਾਡੀਆਂ ਜਿਹੜੀਆਂ ਕੰਜ਼ੰਪਸ਼ਨ ਬੇਸਡ ਨੇ, ਜਿਹਦੇ ਵਿੱਚ ਬੰਦੇ ਕੁਝ ਇਹੋ ਜਿਹੇ ਹੈਗੇ ਨੇ ਜਿਹੜੇ ਕਿ ਨਸ਼ਾ ਕਰਕੇ ਪਰਿਵਾਰ ਦੇ ਵੀ ਕਾਬੂ 'ਚ ਨਹੀਂ ਹੈਗੇ ਤੇ ਉਹ ਚਾਹੁੰਦੇ ਨੇ ਕਿ ਉਹਨਾਂ ਦਾ ਜਿਹੜਾ ਹੈਗਾ ਕਿ ਉਹਨਾਂ ਖਿਲਾਫ ਕਾਰਵਾਈ ਵੀ ਹੋਵੇ ਤੇ ਉਹਨਾਂ ਦਾ ਇਲਾਜ ਵੀ ਹੋਵੇ। ਤਾਂ ਉਹਨਾਂ ਬੰਦਿਆਂ ਨੂੰ ਅਸੀਂ 27 ਐਨਡੀਪੀਐਸ ਦੇ ਵਿੱਚ ਮਲਟੀਪਲ ਐਫਆਈਆਰ ਜਿਹੜੀਆਂ ਸਾਡੇ ਵੱਲੋਂ ਦਰਜ ਹੋਈਆਂ ਨੇ, ਜਿਹਦੇ ਵਿੱਚ ਬੰਦਿਆਂ ਦਾ ਅਸੀਂ ਜਿਹੜਾ ਹੈਗਾ ਐਫਆਈਆਰ ਵੀ ਦਿੱਤੀ ਗਈ ਹੈ ਤੇ ਕਈ ਪੇਰੈਂਟਸ ਨੇ ਕੋਰਟ ਦੇ ਵਿੱਚ ਜਾ ਕੇ ਆਪਣੀਆਂ ਐਪਲੀਕੇਸ਼ਨਸ ਲਗਵਾਈਆਂ ਨੇ ਕਿ ਅਸੀਂ ਉਹਨਾਂ ਦਾ ਇਲਾਜ ਕਰਾਉਣਾ ਚਾਹੁੰਦੇ ਹਾਂ, ਤਾਂ ਮਾਨਯੋਗ ਅਦਾਲਤ ਦੇ ਅਕੋਰਡਿੰਗਲੀ ਆਰਡਰ ਹੋਏ, ਜਿਹਦੇ ਵਿੱਚ ਉਹ ਬੰਦੇ ਡੀ ਐਡਿਕਸ਼ਨ ਸੈਂਟਰਸ ਦੇ ਵਿੱਚ ਜਿਹੜਾ ਟ੍ਰੀਟਮੈਂਟ ਵੀ ਲੈ ਰਹੇ ਨੇ ਡਿਊਰਿੰਗ ਪਰਚਾ। ਇੱਕ ਤਾਂ ਉਹ ਸਿਸਟਮ ਚੱਲ ਰਿਹਾ ਜੀ। ਸੈਕੰਡ ਚੀਜ਼ ਹੈਗੀ ਹੈ ਕਿ ਜਿਹੜੇ ਪੈਡਲਰ ਨੇ, ਜਿਹੜੇ ਨਸ਼ਾ ਵੇਚ ਰਹੇ ਨੇ ਜਾਂ ਸਮਗਲਰ ਨੇ, ਜਿਹੜੇ ਕਿ ਅੱਗੇ ਇਸੇ ਤੋਂ ਪੈਸਾ ਕਮਾ ਰਹੇ ਨੇ ਜੀ, ਤਾਂ ਉਹ ਜਿਹੜੇ ਬੰਦੇ ਨੇ ਉਹਨਾਂ ਦੇ ਤਹਿਤ ਜਿਹੜੀਆਂ ਹੈਗੀਆਂ ਨੇ ਆ ਚਾਰ ਐਫਆਈਆਰਸ ਮੈਂ ਤੁਹਾਨੂੰ ਉਹ ਦੱਸ ਰਿਹਾ ਜਿਨ੍ਹਾਂ ਦੇ ਵਿੱਚ ਰਿਕਵਰੀ ਬੇਸਡ ਪਰਚਾ ਹੈ, ਕੰਜ਼ੰਪਸ਼ਨ ਬੇਸਡ ਨਹੀਂ ਹੈਗਾ, ਰਿਕਵਰੀ ਬੇਸਡ ਪਰਚਾ ਜਿਨ੍ਹਾਂ ਤੋਂ ਸਮਾਨ ਬਰਾਮਦ ਹੋਇਆ। ਸੋ ਉਹ ਇੱਕ ਤਾਂ ਰੀਸੈਂਟਲੀ ਅਸੀਂ ਆਹ 10 ਅਗਸਤ ਨੂੰ ਪਰਸੋਂ ਜਿਹੜੀ ਹੈਗੀ ਐਫਆਈਆਰ ਦਿੱਤੀ ਹੈ, ਉਹ ਹੈਗੀ ਹੈ 65 ਨੰਬਰ ਐਫਆਈਆਰ। ਇਹ ਐਫਆਈਆਰ ਅਸੀਂ ਤਿੰਨ ਦੋਸ਼ੀ ਨੇ, ਕ੍ਰਿਸ਼ਨ ਲਾਲ, ਨਿਖਿਲ ਕੁਮਾਰ ਤੇ ਦੀਪਕ ਉਰਫ ਦੀਪੂ, ਇਹ ਵਾਰਡ ਨੰਬਰ 13 ਕੁਰਾਲੀ ਦੇ ਰਹਿਣ ਵਾਲੇ ਨੇ, ਇਹਨਾਂ ਦੇ ਉੱਤੇ ਐਫਆਈਆਰ ਦਰਜ ਕੀਤੀ ਹੈ। ਇਹਨਾਂ ਦੇ ਵਿੱਚੋਂ ਕ੍ਰਿਸ਼ਨ ਤੇ ਦੀਪਕ ਜਿਹੜੇ ਹੈਗੇ ਨੇ ਬ੍ਰਦਰ ਨੇ। ਤੋ ਇਹ ਜਿਹੜੇ ਦੋਸ਼ੀ ਨੇ ਕ੍ਰਿਸ਼ਨ ਉਰਫ ਸ਼ਿਵਾ, ਦੀਪਕ ਉਰਫ ਦੀਪੂ ਤੇ ਨਿਖਿਲ ਕੁਮਾਰ, ਇਹ ਤਿੰਨਾਂ ਦੇ ਉੱਤੇ ਐਫਆਈਆਰ ਦਰਜ ਕੀਤੀ ਤੇ 16 ਗ੍ਰਾਮ ਇਹਨਾਂ ਤੋਂ ਹੈਰੋਇਨ ਦੀ ਰਿਕਵਰੀ ਹੋਈ ਹੈ। ਇਸੇ ਲੜੀ ਦੇ ਤਹਿਤ 7 ਅਗਸਤ ਨੂੰ, ਉਦੋਂ 3 ਦਿਨ ਪਹਿਲਾਂ ਜਿਹੜੀ ਹੈ ਅਸੀਂ 64 ਨੰਬਰ ਐਫਆਈਆਰ ਦਰਜ ਕੀਤੀ ਸੀਗੀ, ਜਿਹਦੇ ਵਿੱਚ ਪਰਮਿੰਦਰ ਉਰਫ ਕਾਕਾ ਜੈਂਡ, ਵਾਰਡ ਨੰਬਰ 7 ਕੁਰਾਲੀ ਦਾ ਰਹਿਣ ਵਾਲਾ, ਇਹਦੇ ਕੋਲੋਂ ਅਸੀਂ ਅਪਰੋਕਸੀਮੇਟਲੀ 6 ਗ੍ਰਾਮ ਜਿਹੜੀ ਹੈਗੀ ਹੈ ਹੈਰੋਇਨ ਰਿਕਵਰ ਕੀਤੀ ਸੀਗੀ। ਫਿਰ ਇੱਕ ਹੋਰ ਐਫਆਈਆਰ ਹੈਗੀ ਹੈ 62 ਨੰਬਰ ਐਫਆਈਆਰ, ਜੋ 4 ਅਗਸਤ ਨੂੰ ਅਸੀਂ ਦਿੱਤੀ ਸੀਗੀ। ਉਹਦੇ ਵਿੱਚ ਦੋ ਦੋਸ਼ੀ ਨੇ, ਕ੍ਰਿਸ਼ਨ ਉਰਫ ਵਿਪਿਨ ਤੇ ਕਮਲਜੀਤ ਉਰਫ ਕਮਲ। ਇਹ ਵੀ ਇਹਨਾਂ ਚੋਂ ਕਮਲਜੀਤ ਸਿੰਘਪੁਰੇ ਦਾ ਤੇ ਕ੍ਰਿਸ਼ਨ ਸ਼ਹਿਰ ਦਾ ਜਿਹੜਾ ਹੈਗਾ ਰਹਿਣ ਵਾਲੇ ਨੇ। ਇਹਨਾਂ ਦੋਨਾਂ ਤੋਂ ਵੀ 6 ਗ੍ਰਾਮ ਦੀ ਜਿਹੜੀ ਹੈਗੀ ਹੈ ਹੈਰੋਇਨ ਦੀ ਰਿਕਵਰੀ ਹੋਈ ਸੀ।
ਇਸੇ ਲੜੀ ਦੇ ਤਹਿਤ 76 ਨੰਬਰ FIR ਹੈ, ਜਿਹਦੇ ਵਿੱਚ ਫਿਰ ਅਪਰੋਕਸੀਮੇਟਲੀ ਜਿਹੜੀ ਹੈਗੀ ਹੈ 5.5 ਗ੍ਰਾਮ ਹੈਰੋਇਨ ਬਰਾਮਦ ਹੁੰਦੀ ਹੈ। ਇਹ ਦਰਸ਼ਨ ਬੂਟਾ ਜਿਹੜਾ ਹੈਗਾ, ਇਹ ਖਿਜ਼ਰਾਬਾਦ ਦਾ ਰਹਿਣ ਵਾਲਾ ਹੈ। ਇਹ ਮਾਜਰੀ ਥਾਣੇ ਦੇ ਵਿੱਚ FIR ਦਰਜ ਹੋਈ ਸੀਗੀ। ਤੋ ਇਸ ਤਰੀਕੇ ਦੇ ਨਾਲ ਇਸ ਲੜੀ ਦੇ ਵਿੱਚ ਜਿਹੜੀਆਂ ਹੈਗੀਆਂ ਨੇ, ਸਾਡੇ ਵੱਲੋਂ ਲਗਾਤਾਰ ਜਿਹੜੀ ਹੈਗੀ ਹੈ ਕਾਰਵਾਈ ਕੀਤੀ ਜਾ ਰਹੀ ਹੈ। ਤੋ ਜਿਸ ਤਰ੍ਹਾਂ ਆਪਾਂ ਪੰਜਾਬ ਨੂੰ ਨਸ਼ਾ ਮੁਕਤ ਬਣਾਉਣ ਦਾ ਇੱਕ ਯੁੱਧ ਚੱਲ ਰਿਹਾ ਹੈ, ਉਹਦੇ ਤਹਿਤ ਜਿਵੇਂ ਸਾਨੂੰ ਪਬਲਿਕ ਤੋਂ ਵੀ ਇਨਫੋਰਮੇਸ਼ਨ ਆਉਂਦੀ ਹੈ ਤੇ ਉਹਦੇ ਤਹਿਤ ਕਾਰਵਾਈ ਕਰਦੇ ਹੋਏ ਅਸੀਂ ਜਿਹੜੀ ਸਟਰੀਟ ਪੈਡਲਿੰਗ ਹੈ ਲੋਕਲ ਲੈਵਲ ਦੇ ਉੱਤੇ, ਪਿੰਡਾਂ 'ਚ, ਆਪਣੇ ਵਾਰਡਾਂ ਦੇ ਵਿੱਚ ਜਿੱਥੇ ਦਿੱਕਤ ਆ ਰਹੀ ਹੈ, ਅਸੀਂ ਉੱਥੇ ਕਾਰਵਾਈ ਲਗਾਤਾਰ ਕਰ ਰਹੇ ਹਾਂ। ਤੋ ਤੁਹਾਡੇ ਮਾਧਿਅਮ ਦੇ ਰਾਹੀਂ ਮੇਰੀ ਪਬਲਿਕ ਨੂੰ ਇਹ ਅਪੀਲ ਹੈਗੀ ਹੈ ਕਿ ਘਬਰਾਉਣ ਦੀ ਲੋੜ ਨਹੀਂ ਹੈ। ਤੁਸੀਂ ਇਹ ਨਾ ਸੋਚੋ ਕਿ ਤੁਹਾਡਾ ਨਾਮ ਜਿਹੜਾ ਹੈਗਾ ਉਹ ਬਾਹਰ ਆਊਗਾ। ਪਹਿਲੀ ਗੱਲ ਤਾਂ ਨਸ਼ੇ ਤਸਕਰਾਂ ਤੋਂ ਡਰਨ ਦੀ ਲੋੜ ਨਹੀਂ ਹੈਗੀ, ਤੁਸੀਂ ਖੁੱਲ੍ਹ ਕੇ ਉਹਨਾਂ ਦਾ ਨਾਮ ਲੈ ਸਕਦੇ ਹੋ। ਪਰ ਅਗਰ ਤੁਹਾਨੂੰ ਲੱਗਦਾ ਹੈ ਕਿ ਤੁਹਾਡਾ ਨਾਮ ਜਿਹੜਾ ਬਾਹਰ ਆਉਣ ਤੇ ਤੁਹਾਨੂੰ ਕੋਈ ਆਪਣਾ ਨੁਕਸਾਨ ਦਾ ਖਦਸ਼ਾ ਹੁੰਦਾ ਹੈ, ਤਾਂ ਤੁਸੀਂ ਸਾਡੇ ਕੋਲੇ ਸਾਡੀ ਸੇਫ ਪੰਜਾਬ ਹੈਲਪਲਾਈਨ ਹੈਗੀ ਹੈ, ਉਹਦੇ ਤੇ WhatsApp ਤੇ ਵੀ ਹੋ ਜਾਂਦਾ ਹੈ ਤੇ ਆਨਲਾਈਨ ਵੀ ਹੋ ਜਾਂਦਾ ਹੈ, ਤੇ ਤੁਸੀਂ ਸੇਫ ਪੰਜਾਬ ਦੇ ਹੈਲਪਲਾਈਨ ਦੇ ਉੱਤੇ ਕੰਪਲੇਂਟ ਕਰ ਸਕਦੇ ਹੋ। ਨਹੀਂ ਤਾਂ ਡਾਇਰੈਕਟਲੀ ਤੁਸੀਂ ਮੈਨੂੰ ਵੀ ਜਿਹੜੀ ਹੈਗੀ ਇਹਦੀ ਇੰਟੀਮੇਸ਼ਨ ਦੇ ਸਕਦੇ ਹੋ ਜਾਂ ਸਾਡੇ ਜਿਹੜੇ ਸੰਬੰਧਿਤ SHO ਸਾਹਿਬਾਨ ਨੇ, ਉਹਨਾਂ ਨੂੰ ਵੀ ਇੰਟੀਮੇਸ਼ਨ ਦੇ ਸਕਦੇ ਹੋ। ਤੁਹਾਡਾ ਨਾਮ ਜਿਹੜੇ ਸਾਡੇ ਵੱਲੋਂ ਗੁਪਤ ਰੱਖਿਆ ਜਾਊਗਾ ਤੇ ਜਿੱਥੇ ਕਾਰਵਾਈ ਬਣਦੀ ਹੈ ਉਹ ਡੈਫੀਨਿਟਲੀ ਕੀਤੀ ਜਾਊਗੀ। ਅਸੀਂ ਹੁਣ ਤੱਕ ਹੀ ਜਿਹੜੀ ਸਾਡੀ ਹੈਗੀ ਹੈ, ਸਾਡੇ ਮਲਟੀਪਲ FIR ਦਰਜ ਹੋ ਚੁੱਕੀਆਂ ਨੇ। ਉਹ ਇਸੇ ਕਰਕੇ ਹੈ ਕਿ ਜਿਹੜਾ ਵੀ ਬੰਦਾ ਆਪਣਾ ਏਰੀਆ ਸਾਫ਼ ਕਰਾਉਣਾ ਚਾਹੁੰਦਾ ਜਾਂ ਜਿਹਨੂੰ ਲੱਗਦਾ ਸਾਡੇ ਏਰੀਏ 'ਚ ਹੈਗੀ ਹੈ ਕਿਤੇ ਕਮੀ ਪੇਸ਼ੀ ਰਹਿ ਗਈ ਹੈ, ਉਹ ਸਾਨੂੰ ਜ਼ਰੂਰ ਦੱਸੇ, ਉਹਦੇ ਤੇ ਤੁਰੰਤ ਕਾਰਵਾਈ ਕੀਤੀ ਜਾਊਗੀ।
ਸਰ, ਜਿਹੜੇ ਇਹ ਬੰਦੇ ਫੜੇ ਨੇ, ਕਿੰਨੀ ਦੇਰ ਤੋਂ ਇਸ ਤਰੀਕੇ ਨਸ਼ੇ ਦਾ ਕਾਰੋਬਾਰ ਕਰ ਰਹੇ ਨੇ ਤੇ ਕੀ ਕੀ ਪ੍ਰਾਪਰਟੀ ਉਹਨਾਂ ਨੇ ਬਣਾਈ ਹੈ ਹੁਣ ਤੱਕ, ਉਹ ਵੀ ਪ੍ਰਾਪਰਟੀ ਅਟੈਚ ਕੀਤੀ ਜਾ ਰਹੀ ਹੈ?
ਦੇਖੋ ਜੀ, ਇਹਨਾਂ ਦੀ ਸਾਰਾ ਵੈਰੀਫਾਈ ਕੀਤਾ ਜਾ ਰਿਹਾ ਹੈ। ਇਹਨਾਂ ਦੇ ਵਿੱਚੋਂ ਨਾ ਕੁਝ ਬੰਦੇ ਜਿਹੜੇ ਮੈਂ ਤੁਹਾਨੂੰ ਦੱਸ ਰਿਹਾ, ਇਹ ਇਸ ਤਰੀਕੇ ਦੇ ਨੇ ਜ਼ਿਆਦਾਤਰ, ਜਿਹੜੇ ਕਿ ਨਸ਼ਾ ਕਰ ਲੈਂਦੇ ਨੇ, ਨਸ਼ਾ ਕਰਕੇ ਆਪਣਾ ਜਿਹੜਾ ਹੈਗਾ ਫਿਰ ਆਪਣਾ ਖਰਚਾ ਕੱਢਣ ਦੇ ਲਈ ਉਹਨੂੰ ਵੇਚਣਾ ਵੀ ਸ਼ੁਰੂ ਕਰ ਦਿੰਦੇ ਨੇ, ਉਸੇ ਨੂੰ ਹੀ ਆਪਣਾ ਰੁਜ਼ਗਾਰ ਬਣਾ ਲੈਂਦੇ ਨੇ। ਉਹ ਆਪਣਾ ਘਰ ਵੀ ਉਹਦੇ ਨਾਲ ਚਲਾਉਣਾ ਸ਼ੁਰੂ ਕਰ ਦਿੰਦੇ ਨੇ ਤੇ ਨਾਲ ਆਪ ਵੀ ਨਸ਼ਾ ਕਰਦੇ ਰਹਿੰਦੇ ਨੇ। ਇਹ ਉਸ ਤਰੀਕੇ ਦੇ ਨੇ। ਹਜੇ ਮੈਂ ਤੁਹਾਨੂੰ ਕੁਝ ਦਿਨਾਂ ਦੇ ਵਿੱਚ ਮੈਂ ਤੁਹਾਨੂੰ ਇੱਕ ਹੋਰ ਜਾਣਕਾਰੀ ਦਊਂਗਾ। ਅਸੀਂ ਤਿੰਨ ਬੰਦਿਆਂ ਦੇ ਖਿਲਾਫ ਉਹਨਾਂ ਦੀ ਪ੍ਰਾਪਰਟੀ ਅਟੈਚਮੈਂਟ ਦੇ ਕੇਸ ਬਣਾ ਕੇ ਭੇਜੇ ਸੀਗੇ 68F ਜਿਹੜਾ ਹੈ ਆਪਣਾ NDPS act ਦੇ ਤਹਿਤ। ਉਹਦੇ ਵਿੱਚ ਜਿਹੜੀ ਹੈਗੀ ਹੈ ਅਸੀਂ ਇੱਕ ਜਿਹੜੀ ਹੈਗਾ ਵਹੀਕਲ ਵੀ ਜਿਹੜਾ ਹੈਗਾ ਫਰੀਜ਼ ਕਰਵਾਇਆ, ਦੋ ਮੋਟਰਸਾਈਕਲ ਫਰੀਜ਼ ਹੋਏ ਨੇ, ਇੱਕ ਦੀ ਕੋਈ ਸਕਾਰਪੀਓ ਕਾਰ ਹੈ ਸ਼ਾਇਦ, ਤੇ ਇੱਕ ਅੱਧਾ ਕਿਸੇ ਦਾ ਘਰ ਵਗੈਰਾ ਵੀ ਸੀਗਾ। ਉਹ ਸਾਰਾ ਕੁਝ ਸਾਡਾ ਹਜੇ ਫਾਈਨਲ ਹੋ ਕੇ ਆਉਣ ਵਾਲਾ ਹੈ। ਉਹ ਸਾਰਾ ਜਦੋਂ ਆ ਜਾਂਦਾ ਹੈ, ਅਸੀਂ ਤਿੰਨ ਕੇਸ ਭੇਜੇ ਹੋਏ ਨੇ ਇਹਦੇ ਰਿਗਾਰਡਿੰਗ ਜੀ। ਉਹ ਤੁਹਾਨੂੰ ਉਹ ਬੰਦੇ ਨੇ ਜਿਨ੍ਹਾਂ ਨੇ ਪ੍ਰਾਪਰਟੀਆਂ ਕ੍ਰੀਏਟ ਕੀਤੀਆਂ ਨੇ ਨਸ਼ੇ ਦੀ ਕਮਾਈ ਤੋਂ, ਉਹਨਾਂ ਬਾਰੇ ਵੀ ਤੁਹਾਨੂੰ ਜਿਹੜੀ ਹੈ ਅਸੀਂ ਜਲਦੀ ਇੱਕ ਦੋ ਦਿਨਾਂ ਦੇ ਵਿੱਚ ਜਾਣਕਾਰੀ ਤੁਹਾਡੇ ਨਾਲ ਉਹ ਵੀ ਸਾਂਝੀ ਕਰਾਂਗੇ।
ਸਰ।